ਪਹਿਲਾਂ ਮੇਰੀ ਇੱਕ ਬੇਨਤੀ ਹੈ ਵੀ ਜਿਹੜੇ ਤਾਂ ਇੱਥੇ ਅੱਜ ਮੀਟਿੰਗ ਤੇ ਆਏ ਹੈ, ਉਹ ਆ ਕੇ ਬੈਠ ਜਾਣਾ। ਜਿਹੜੇ ਕੋਈ ਆਪਦੇ ਕੋਈ ਕੰਮੋਕਾਰੀ ਦੇ ਮਾਮਲੇ 'ਚ ਆਏ ਹੈ, ਉਹ ਮਤਲਬ ਬੇਸ਼ੱਕ ਬਾਹਰ ਫਿਰਦੇ ਰਹਿਣਾ।
ਲਓ ਜੀ, ਆਪਣੇ ਵਿਚਕਾਰ ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਕਾਕਾ ਸਿੰਘ ਜੀ ਕੋਟੜਾ ਪਹੁੰਚ ਗਏ ਨੇ, ਜਿਨ੍ਹਾਂ ਨੂੰ ਲੈਣ ਵਾਸਤੇ ਮੋਟਰਸਾਈਕਲਾਂ ਤੇ ਕਿਸਾਨ ਭਰਾ
ਸਾਰਿਆਂ ਨੂੰ ਬੇਨਤੀ ਹੈ ਵੀ ਆਪ ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ,
ਲੈ ਕੇ ਆਏ ਨੇ। ਤੁਸੀਂ ਵੇਖ ਰਹੇ ਹੋ ਕਾ ਕਾਕਾ ਸਿੰਘ ਕੋਟੜਾ ਆਪਣੇ ਵਿਚਕਾਰ ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਵਿੱਚ ਪਹੁੰਚ ਚੁੱਕੇ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਅੱਜ
ਆ ਉਹਨਾਂ ਦੀ ਗੱਡੀ ਆ ਰਹੀ ਹੈ ਜੀ।
ਆਪਾਂ ਜੋ ਤੁਹਾਨੂੰ ਬੇਨਤੀ ਹੈ, ਜਿਹੜੇ ਨੌਜਵਾਨ ਮੁੰਡੇ ਆਏ ਉਹ ਆ ਕੇ ਬੈਠਣਾ, ਸਾਰੇ ਆ ਕੇ ਇੱਥੇ ਪੰਡਾਲ 'ਚ ਬੈਠੋ। ਕਈ ਵਾਰੀ ਕੋਈ ਪੱਤਰਕਾਰ ਆ ਕੇ ਫੋਟੋ ਕਰਕੇ ਲੈ ਜਾਂਦਾ, ਉਹਦਾ ਖਾਲੀ ਥਾਂ ਦੇ ਇੱਥੇ ਨੂੰ ਭਰੋ।
ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਵਿਖੇ ਜੋ ਅੱਜ ਮੀਟਿੰਗ ਰੱਖੀ ਗਈ ਆ, ਉੱਥੇ ਕਾਕਾ ਸਿੰਘ ਕੋਟੜਾ ਸੂਬੇ ਦੇ ਜਨਰਲ ਸਕੱਤਰ ਪਹੁੰਚ ਚੁੱਕੇ ਨੇ, ਜਿੱਥੇ ਤਰਸੇਮ ਸਿੰਘ ਗੋਬਿੰਦਪੁਰਾ ਨੇ ਉਹਨਾਂ ਦਾ ਕੀਤਾ ਸਵਾਗਤ।
ਆਓ ਵੀ ਸਾਰੇ, ਸਾਰੇ ਉਰੇ ਆਇਓ, ਇੱਥੇ ਬੈਠਣ ਦਾ ਕੋਈ ਬੋਲ ਨਹੀਂ ਹੈਗਾ। ਅੱਜ ਦੇ ਨੰਗਲ ਪਿੰਡ ਦੇ ਸਮਾਧਾਂ ਦੇ ਉੱਤੇ ਕਰਿਆ ਇਕੱਠ ਜ਼ਿਲ੍ਹੇ ਵੱਲੋਂ।
ਅੱਜ ਕਾਕਾ ਸਿੰਘ ਕੋਟੜਾ ਨੇ ਫਤਿਹ ਬੁਲਾਈ ਸਾਰੀਆਂ ਸੰਗਤਾਂ ਨੂੰ।
ਪਹਿਲਾਂ ਸਭ ਤੋਂ ਪਹਿਲਾਂ ਦਿੱਤਾ ਦਸ ਮਿੰਟ ਨਾਰੇ ਕਰੋ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਿੰਟ ਸੱਤ ਮਿਲਿਆ, ਤਿੰਨ ਤਾਂ ਮੇਰੇ ਗੱਲਾਂ 'ਚ ਹੀ ਨਿਕਲ ਗਏ, ਦੋ ਤਿੰਨ ਹੀ ਰਹਿ ਗਏ। ਤੁਹਾਨੂੰ ਬੇਨਤੀ ਹੈ, ਅੱਜ ਤੁਸੀਂ ਤੁਹਾਡੇ ਜ਼ਿਲ੍ਹੇ ਦੀ ਇੱਕ ਆਗੂ ਚੁਣਨ ਜਾ ਰਹੇ ਹੋ, ਇੱਕ ਆਪਣੇ ਜ਼ਿਲ੍ਹੇ ਦੀ ਟੀਮ ਚੁਣਨ ਜਾ ਰਹੇ ਹੋ। ਇਹ ਇੱਕੋ ਇੱਕ ਜਥੇਬੰਦੀ ਹੈ ਜਿਹਦਾ ਲੋਕ ਬੰਦੇ ਨੂੰ ਚੁਣਨਗੇ, ਤੇ ਨਹੀਂ ਹੋਰ ਜਥੇਬੰਦੀਆਂ ਦੇ ਵਿੱਚ ਪੰਜਾਬ ਕਮੇਟੀ ਲਿਆ ਕੇ ਉੱਤੋਂ ਬੰਦਾ ਕਹੇ ਜੀ ਥੋਪ ਦਿੰਦੇ ਆ, ਭਾਵੇਂ ਦੀ ਤਲਵੰਡੀ ਵਾਲਾ ਕਾਕਾ ਮਾੜਾ ਭਾਵੇਂ ਚੰਗਾ, ਉਹ ਕਹਿੰਦੇ ਵੀ ਇਹ ਤਾਂ ਫਲਾਨਾ ਬੰਦਾ ਹੀ ਬਣੂਗਾ, ਤੁਸੀਂ ਮੰਨਣਾ ਨਾ ਮੰਨੋ। ਪਰ ਤੁਹਾਡੀ ਜਥੇਬੰਦੀ ਦੇ ਵਿੱਚ ਮੈਨੂੰ ਦੋ ਹਜ਼ਾਰ ਦੋ ਤੋਂ ਲੈ ਕੇ ਮੈਂ ਕੰਮ ਕਰਦਾ, ਅੱਜ ਤੱਕ ਕੋਈ ਬੰਦਾ ਥੋਪਿਆ ਨਹੀਂ ਗਿਆ, ਨਾ ਕਿ ਇਹੋ ਜਿਹੀ ਕੋਈ ਨੀਤੀ ਲੈ ਕੇ ਆਉਣ ਦਈਏ ਥੋਪਣ ਵਾਲੀ। ਜਿਹਨੂੰ ਲੋਕ ਚੁਣਨਗੇ ਉਸੇ ਨੂੰ ਪ੍ਰਧਾਨ ਮੰਨਿਆ ਜਾਊਗਾ, ਜਿਹੜੇ ਨੂੰ ਜਨਰਲ ਸਕੱਤਰ ਚੁਣਨਗੇ ਉਸੇ ਨੂੰ ਜਨਰਲ ਸਕੱਤਰ ਮੰਨਿਆ ਜਾਊਗਾ। ਜਿੰਨੀ ਟੀਮ ਹੈ, ਸੱਤ ਮੈਂਬਰੀ ਜਾਂ ਗਿਆਰਾਂ ਮੈਂਬਰੀ ਜ਼ਿਲ੍ਹੇ ਦੀ ਟੀਮ ਬਣਾਉਣੀ ਹੈ, ਉਹਨਾਂ ਨੂੰ ਲੋਕ ਹੀ ਚੁਣਨਗੇ, ਨਾ ਕਿ ਕੋਈ ਉਤਲਾ ਆਗੂ ਆ ਕੇ ਚੁਣੂਗਾ। ਜੇ ਆਪਣਾ ਨਹੀਂ, ਕਈ ਵਾਰੀ ਆਪਣੇ ਇੱਕ ਪਿੰਡ ਦੀ ਸਰਪੰਚੀ ਹੁੰਦੀ ਹੈ, ਛੋਟਾ ਜਿਹਾ ਕੰਮ, ਉਹ ਤੇ ਮਤਲਬ ਸਰਪੰਚੀ ਦੀ ਸਹਿਮਤੀ ਨਹੀਂ ਬਣਦੀ। ਕਈ ਵਾਰੀ ਆਪਾਂ ਜ਼ਿਲ੍ਹੇ ਦਾ ਇਕੱਠ ਹੈ, ਬਲਾਕਾਂ ਚੋਂ ਆਇਆ, ਕੋਈ ਬੁਢਲਾਡਾ ਤੋਂ, ਕੋਈ ਭੀਖੀ ਤੋਂ, ਕੋਈ ਮਾਨਸਾ ਤੋਂ, ਕੋਈ ਝਨੀਰ ਤੋਂ। ਜੇ ਅੱਜ ਨਹੀਂ ਵੀ ਬਣਦੀ, ਆਪਾਂ ਨੂੰ ਅਸਲੀ ਪਿਰਿਆ ਦਾ ਪਤਾ ਹੋਵੇ, ਫਿਰ ਆਪਾਂ ਨੂੰ ਕਾਪੀਆਂ ਕੱਟ ਕੇ ਡੈਲੀਗੇਟ ਇਜਲਾਸ ਸੱਦ ਕੇ ਫਿਰ ਇਹਦੀ ਵੋਟਿੰਗ ਵੀ ਕਰਾਈ ਜਾਂਦੀ ਹੈ, ਜੇ ਅੱਜ ਕਿਸੇ ਨਹੀਂ ਸਹਿਮਤੀ ਬਣਦੀ। ਪਰ ਮੈਨੂੰ ਲੱਗਦਾ ਹੈ।